ਉਰੇਬ ਜੋ ਆਪਾਂ ਸਿਲਾਈ ਲਾਉਂਦੇ ਹਾਂ ਸਲਵਾਰ ਦੀ, ਉਹਨੂੰ ਆਪਾਂ ਇਸ ਤਰੀਕੇ ਨਾਲ ਲਾ ਸਕਦੇ ਹਾਂ। ਦੇਖੋ, ਵੈਸੇ ਇਹ ਮੈਂ ਲਗਾ ਦਿੱਤੀ ਸੀ, ਮੇਰਾ ਨਾ ਬਾਅਦ 'ਚੋਂ ਦਿਮਾਗ 'ਚ ਆਈਡੀਆ ਆਇਆ ਵੀ ਆਪਾਂ ਵੀਡੀਓ ਬਣਾਈਏ ਇਸ ਦੀ। ਇਹ ਦੇਖੋ ਤੁਸੀਂ, ਇਹ ਉਰੇਬ ਜਿਹੜੀ ਸਿਲਾਈ ਲਾਉਣੀ ਆ ਆਪਾਂ ਨੇ, ਜਿਹੜੀ ਬਾਟਮ ਦੀ ਮੂਹਰੀ ਹੁੰਦੀ ਆ, ਇਹਨੂੰ ਫੜ ਕੇ ਗੋਡੇ ਨਾਲ ਗੋਡਾ ਮਿਲਾ ਕੇ ਆ ਸਿਲਾਈ ਇਹ ਦੋਨੋਂ ਸਾਈਡ ਨਾ ਬਰਾਬਰ ਆਉਣੀ ਚਾਹੀਦੀ ਆ। ਇਹ 'ਚ ਪ੍ਰੋਬਲਮ ਆਉਂਦੀ ਆ ਕਾਫੀ ਲੋਕਾਂ ਨੂੰ। ਤੇ ਇੱਥੋਂ ਫੜ ਲੈਣੀ ਆ ਆਪਾਂ ਨੇ ਜਿੱਥੋਂ ਇਹ ਸਿਲਾਈ ਆ। ਤੇ ਮੈਂ ਥਰੈਡ ਵਗੈਰਾ ਹਜੇ ਕਟਿੰਗ ਰਹਿੰਦੀ ਆ। ਇੱਥੋਂ ਫੜ ਕੇ ਦੇਖੋ, ਤੁਸੀਂ ਦੇਖ ਰਹੇ ਹੋਵੋਗੇ ਵੀ ਖਿੱਚ ਪੈ ਰਹੀ ਆ ਉੱਪਰੋਂ। ਇਹਦੀ ਸੇਧ 'ਚ ਬਿਲਕੁਲ ਥੋੜ੍ਹਾ ਜਿਹਾ ਹਲਕਾ ਜਿਹਾ ਖਿੱਚ ਕੇ ਲਿਆਉਣਾ ਆਪਾਂ ਨੇ, ਇਸ ਤਰ੍ਹਾਂ। ਇਸ ਨਾਲ ਇੱਕ ਤਾਂ ਹੋਊਗਾ ਜਿਹੜਾ ਤੁਹਾਡਾ ਬਾਅਦ ਚੋਂ ਧਾਗਾ ਟੁੱਟਦਾ ਉਹ ਨਹੀਂ ਟੁੱਟੇਗਾ, ਤੇ ਦੂਜਾ ਸਿਲਾਈ ਬਹੁਤ ਵਧੀਆ ਤਰੀਕੇ ਨਾਲ ਲੱਗੂਗੀ। ਜਦੋਂ ਤੁਸੀਂ ਤੈਅ ਮਾਰਨੀ ਆ ਨਾ, ਉਹ 'ਚ ਕੋਈ ਵਿੰਗ ਵਲ ਨਹੀਂ ਪਊਗਾ। ਮੈਂ ਤੁਹਾਨੂੰ ਦਿਖਾਉਂਦੀ ਵੀ ਆ। ਹੁਣ ਤੁਸੀਂ ਇਹ ਦੇਖੋ, ਬਿਨਾਂ ਕਿਸੇ ਪ੍ਰੈਸ ਤੋਂ, ਮੈਂ ਫਿਲਹਾਲ ਇਸ 'ਤੇ ਕੋਈ ਪ੍ਰੈਸ ਨਹੀਂ ਕੀਤੀ, ਕੁਛ ਨਹੀਂ ਕੀਤਾ, ਬਹੁਤ ਵਧੀਆ ਕਲੀਨ ਤੁਹਾਨੂੰ ਦੇਖ ਰਿਹਾ ਹੋਣਾ, ਸਿਲਾਈ ਬਹੁਤ ਵਧੀਆ ਲੱਗੀ ਵੀ ਆ। ਸੋ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਲੋਕਾਂ ਲਈ ਸ਼ੇਅਰ ਕਰੋ ਜਿਹੜੇ ਤੁਹਾਡੇ ਸਿਲਾਈ ਕਰਦੇ ਆ ਜਾਂ ਤੁਸੀਂ ਖੁਦ ਸਿਲਾਈ ਕਰਦੇ ਹੋ। Thank you.